ਸੁਣਿਓ, ਆਹ ਨਵਾਂ ਗੀਤ ਆ ਰਿਹਾ ਮੇਰਾ। ਪੰਮਾ ਭਾਜੀ, ਮਾੜਾ ਖੋਲ, ਹੈਂ? ਧਿਆਨ ਦਿਓ, ਗੱਲਾਂ ਸੁਣਨ ਵਾਲੀਆਂ। ਮਣੀ ਭਾਜੀ, ਪੂਰਾ ਰਿਕਾਰਡ ਕਰਿਓ। ਹੁੰਦੇ ਸੱਚ ਦੇ ਵਿਰੋਧੀ ਇੱਥੇ ਲੱਖ ਨੇ, ਬੰਦੇ ਤਗੜੇ ਦਾ ਪੂਰਦੇ ਉਹ ਪੱਖ ਨੇ। ਕਿਤੇ ਪੰਚਾਇਤ 'ਚ ਫੈਸਲਾ ਹੋਣ ਡਿਆ ਨਾ, ਤਗੜਾ ਬੰਦਾ ਭਾਵੇਂ ਗਲਤ ਹੈ, ਉਹਦੀ ਗੱਲ ਹੋਏਗੀ। ਹੁੰਦੇ ਸੱਚ ਦੇ ਵਿਰੋਧੀ ਇੱਥੇ ਲੱਖ ਨੇ, ਬੰਦੇ ਤਗੜੇ ਦਾ ਪੂਰਦੇ ਉਹ ਪੱਖ ਨੇ। ਹੋਈ ਵੱਢੀ ਵਾਲੇ ਪਾਸੇ ਸਾਰੀ ਦੁਨੀਆ ਤੇ ਨਹੀਂ ਓ ਇਨਸਾਫ ਰਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ ਐ, ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ ਐ, ਬੰਦਾ ਕਿਹੜੇ ਰਾਹ ਪੈ ਗਿਆ। ਹੋ ਕਈ ਲਾ ਕੇ ਜਵਾਨ ਟੀਕੇ ਨਾੜਾਂ 'ਚ ਤੇ ਵੇਖੋ ਕੀਤੀਆਂ ਬਲੌਕ ਨੇ। ਹਾਲ ਘਰਾਂ ਵਿੱਚ ਔਰਤਾਂ ਦੇ ਮੰਦੜੇ ਤੇ ਕਈਆਂ ਲੈ ਲਏ ਤਲਾਕ ਨੇ। ਉਹ ਕਈ ਲਾ ਕੇ ਜਵਾਨ ਟੀਕੇ ਨਾੜਾਂ 'ਚ ਤੇ ਵੇਖੋ ਕੀਤੀਆਂ ਬਲੌਕ ਨੇ। ਹਾਲ ਘਰਾਂ ਵਿੱਚ ਔਰਤਾਂ ਦੇ ਮੰਦੜੇ ਤੇ ਕਈਆਂ ਲੈ ਲਏ ਤਲਾਕ ਨੇ। ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਕਦੇ ਪੰਜ ਦਰਿਆ ਸੀ ਸਾਡੇ ਵਗਦੇ, ਉਹ ਛੇਵਾਂ ਨਸ਼ਿਆਂ ਦਾ ਵਹਿ ਗਿਆ, ਵਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ ਐ, ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ ਐ, ਬੰਦਾ ਕਿਹੜੇ ਸਾਨੂੰ ਸਾਡਾ ਬਾਜਾਂ ਸਾਡਾ ਪਿਤਾ ਕਿਹਦੇ ਲੜ ਲਾ ਕੇ ਗਿਆ? ਗੁਰੂ ਗ੍ਰੰਥ ਸਾਹਿਬ ਦੇ। ਆਪਾਂ ਕੀ ਕਰ ਰਹੇ ਹਾਂ, ਸਾਨੂੰ ਪਤਾ। ਧੰਨ ਧੰਨ ਗੁਰੂ ਗ੍ਰੰਥ ਜੀ ਨੂੰ ਛੱਡ ਕੇ ਤੇ ਪਾਪੀ ਕਿਹੜੇ ਰਾਹ ਪੈ ਗਏ, ਕਿਹੜੇ ਰਾਹ ਪੈ ਗਏ। ਖਾਂਦੇ ਫਿਰਦੇ ਨੇ ਧੱਕੇ ਜਾਂ ਪਖੰਡੀਆਂ ਦੇ, ਕੱਖੋਂ ਹੌਲੇ ਹੋ ਕੇ ਬਹਿ ਗਏ, ਹੌਲੇ ਹੋ ਕੇ ਬਹਿ ਗਏ। ਧੰਨ ਧੰਨ ਗੁਰੂ ਗ੍ਰੰਥ ਜੀ ਨੂੰ ਛੱਡ ਕੇ ਤੇ ਪਾਪੀ ਕਿਹੜੇ ਰਾਹ ਪੈ ਗਏ, ਕਿਹੜੇ ਰਾਹ। ਖਾਂਦੇ ਫਿਰਦੇ ਨੇ ਧੱਕੇ ਜਾਂ ਪਖੰਡੀਆਂ ਦੇ, ਕੱਖੋਂ ਹੌਲੇ ਹੋ ਕੇ ਬਹਿ ਗਏ।
ਹੋ ਵਿੱਚ ਲਾਲਚ ਦੇ ਇੱਜ਼ਤਾਂ ਗਵਾ ਲਈਆਂ, ਤੇ ਇੱਜ਼ਤਾਂ ਗਵਾ ਲਈਆਂ। ਵਿੱਚ ਲਾਲਚ ਦੇ ਇੱਜ਼ਤਾਂ ਗਵਾ ਲਈਆਂ, ਨਾ ਕੌਡੀ ਜਿੰਨਾ ਮੁੱਲ ਰਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਓਏ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ ਭੇਜਿਆ ਸੀ
ਰੱਬਾ ਕਿਹੜੇ ਕੰਮ ਨੂੰ, ਓ ਬੰਦਾ ਕਿਹੜੇ ਰਾਹ ਪੈ ਗਿਆ।
ਅੱਜ ਤੁਸੀਂ ਵੇਖ ਰਹੇ ਹੋ YouTube ਤੇ ਹਰ ਕੌਮ ਨੂੰ ਕਿੱਦਾਂ ਦੇ ਲਾਲਚ ਦਿੱਤੇ ਜਾ ਰਹੇ ਆ। ਤੈਨੂੰ ਘਰ ਬਣਾ ਦਾਂਗੇ, ਤੈਨੂੰ ਗੱਡੀ ਲੈ ਦਾਂਗੇ, ਤੇਰੇ ਬੱਚੇ ਪੜ੍ਹਾ ਦਿਆਂਗੇ। ਹੁਣ ਸਾਡੇ 10 ਪਾਤਸ਼ਾਹੀਆਂ, 11ਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੰਨਦੇ ਆਪਾਂ, ਧੰਨ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ। ਤੇ ਆਪਾਂ ਕੀ ਕਰ ਰਹੇ ਹਾਂ? ਗੁਰੂ ਗ੍ਰੰਥ ਸਾਹਿਬ ਤੋਂ ਦੂਰ ਜਾ ਰਹੇ ਹਾਂ। ਤੇ ਜਿਹੜੇ ਦੇਹਧਾਰੀ ਗੁਰੂ ਬਣੇ ਆ, ਦੇਹਧਾਰੀ, ਉਹ ਕੀ ਕਰਦੇ ਆ? ਸ਼ੋਸ਼ਣ ਕਰਦੇ ਆ ਸਾਡੀਆਂ ਧੀਆਂ ਦਾ, ਸਾਡੀਆਂ ਭੈਣਾਂ ਦਾ, ਸਾਡੇ ਪਰਿਵਾਰ ਦਾ। ਕਿੱਦਾਂ ਕਰਦੇ ਆ? ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਨੇ, ਸੁਣਿਓ। ਨਾਮ ਬਾਬੇ ਰਖਵਾ ਕੇ ਮਾਲਾ ਪਾ ਲਈਆਂ ਤੇ ਮੂੰਹੋਂ ਕਰੀ ਜਾਂਦੇ ਜਾਪ ਨੇ, ਕਰੀ ਜਾਂਦੇ ਜਾਪ ਨੇ। ਮਾਲਾ ਬਦਨਾਮ ਕਰਤੀ ਇਹਨਾਂ ਲੋਕਾਂ ਨੇ, ਮਾਲਾ ਪਖੰਡ। ਨਾਮ ਬਾਬੇ ਰਖਵਾ ਕੇ ਮਾਲਾ ਪਾ ਲਈਆਂ ਤੇ ਮੂੰਹੋਂ ਕਰੀ ਜਾਂਦੇ ਜਾਪ ਨੇ, ਮੂੰਹੋਂ ਕਰੀ ਜਾਂਦੇ ਜਾਪ ਨੇ। ਉਹ ਸਦਾ ਰਹਿੰਦੇ ਬੁਰਿਆਈ ਵੱਲ ਤੱਕਦੇ ਤੇ ਕਹਿੰਦੇ ਰੱਬ ਨਾਲ ਮਲਾਪ ਨੇ, ਰੱਬ ਨਾਲ ਮਲਾਪ ਨੇ। ਸਦਾ ਰਹਿੰਦੇ ਬੁਰਿਆਈ ਵੱਲ ਤੱਕਦੇ ਤੇ ਕਹਿੰਦੇ ਰੱਬ ਨਾਲ ਮਲਾਪ ਨੇ, ਰੱਬ ਨਾਲ ਮਲਾਪ ਨੇ। ਉਹ ਕੁੜੀ ਮਾਪਿਆਂ ਨੇ ਪਾਈ ਝੇਲੀ ਬਾਬੇ ਦੀ, ਪਾਈ ਝੇਲੀ ਬਾਬੇ ਦੀ। ਦੇਹਧਾਰੀ ਬਾਬਾ, ਆਪਣੇ ਭੈਣਾਂ ਧੀਆਂ ਛੱਡ ਉਹਨਾਂ ਦੇ ਕੋਲ ਸੇਵਾ ਕਰੋ। ਕੀ ਕਰਤੂਤਾਂ? ਉਹ ਕੁੜੀ ਮਾਪਿਆਂ ਨੇ ਪਾਈ ਝੇਲੀ ਬਾਬੇ ਦੀ, ਓਸੇ ਨੂੰ ਬਾਬਾ ਕੱਢ ਲੈ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਓਏ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਓਏ
ਬੰਦਾ ਕਿਹੜੇ ਰਾਹ ਪੈ ਗਿਆ।
ਹਾਂ। ਮੱਲੂ ਨੰਗਲ ਰਾਜਨ ਤੇਰੀ ਸੋਚ ਨੂੰ, ਉਹ ਕਿਹੜੇ ਇੱਥੇ ਚੰਨ ਲੱਗਣੇ, ਕਿਹੜੇ ਇੱਥੇ ਚੰਨ ਲੱਗਣੇ। ਜਿੰਨਾ ਮਰਜ਼ੀ ਲੋਕਾਂ 'ਚ ਰੌਲਾ ਪਾਈ ਜਾ, ਇਹਨਾਂ ਨੂੰ ਕਿਹੜੇ ਬੰਨ੍ਹ ਲੱਗਣੇ, ਇਹਨਾਂ ਨੂੰ ਕਿਹੜੇ ਬੰਨ੍ਹ ਲੱਗਣੇ। ਮੱਲੂ ਨੰਗਲ ਰਾਜਨ ਤੇਰੀ ਸੋਚ ਨੂੰ, ਉਹ ਕਿਹੜੇ ਇੱਥੇ ਚੰਨ ਲੱਗਣੇ, ਕਿਹੜੇ ਇੱਥੇ ਚੰਨ। ਜਿੰਨਾ ਮਰਜ਼ੀ ਲੋਕਾਂ 'ਚ ਰੌਲਾ ਪਾਈ ਜਾ, ਇਹਨਾਂ ਨੂੰ ਕਿਹੜੇ। ਉਹ ਜਿਨ੍ਹਾਂ ਆਣ ਸਮਝਾਇਆ ਇਸ ਜੱਗ ਨੂੰ, ਜਿਨ੍ਹਾਂ ਆਣ ਸਮਝਾਇਆ ਇਸ ਜੱਗ ਨੂੰ, ਇਹ ਉਹਦੀਆਂ ਜੜ੍ਹਾਂ 'ਚ ਬਹਿ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਓਏ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਓਏ
ਬੰਦਾ ਕਿਹੜੇ ਰਾਹ ਪੈ ਗਿਆ।